ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ, ਕਲਿਆਣ ਹੁੰਦੀ ਹੈ। ਸੋ ਖਾਲਸਾ ਜੀ, ਐਸੇ ਸਤਿਗੁਰਾਂ ਦੀ ਪਰਮ ਪੂਜਿਆ ਬਾਣੀ ਹੈ ਜਿਹੜੀ, ਜਿਹੜਾ ਇਸ ਬਾਣੀ ਨੂੰ ਗਾਉਂਦਾ ਧਿਆਉਂਦਾ ਹੈ, ਖਾਲਸਾ ਜੀ ਸਾਰੀਆਂ ਚਿੰਤਾਵਾਂ ਤੋਂ ਆਜ਼ਾਦ ਹੋ ਜਾਂਦਾ ਹੈ। ਜਿਵੇਂ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ ਕਿ ਜਿਸ ਬੰਦੇ ਦੇ ਕੋਲੇ ਮੰਜ਼ਿਲ ਹੀ ਨਹੀਂ ਹੈ, ਉਹ ਬੰਦਾ ਕਿੱਥੇ ਪਹੁੰਚੇਗਾ। ਖਾਲਸਾ ਜੀ, ਬੇਫਜ਼ੂਲੀਆਂ ਫਿਕਰਾਂ, ਬੇਫਜ਼ੂਲ ਦੀਆਂ ਟੈਨਸ਼ਨਾਂ, ਜਿਨ੍ਹਾਂ ਫਿਕਰਾਂ ਦੇ ਵਿੱਚ ਆਪਾਂ ਆਪਣੇ ਤਨ ਨੂੰ ਗਾਲ ਰਹੇ ਹਾਂ, ਤੇ ਖਾਲਸਾ ਜੀ ਇਹ ਜਿਹੜੀਆਂ ਫਿਕਰਾਂ ਹਨ ਇਹਦੇ ਨਾਲ ਦੁੱਖ ਪੈਦਾ ਹੁੰਦੇ ਆ, ਤੇ ਫਿਰ ਉਹ ਦੁੱਖ ਖਾਲਸਾ ਜੀ ਵੱਡੇ ਦੁੱਖ ਬਣਦੇ ਆ, ਸਾਡੇ ਸਰੀਰ ਨੂੰ ਖਾਲਸਾ ਜੀ ਫਿਰ ਤਾਪ ਹੰਢਾਉਣਾ ਪੈਂਦਾ। ਸੋ ਮਹਾਰਾਜ ਜੀ ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ, ਸੱਚੇ ਪਾਤਸ਼ਾਹ ਦੇ ਬਚਨ ਹਨ ਕਿ ਭਾਈ ਇਹ ਬਾਣੀ ਨੂੰ ਪੜ੍ਹਿਆ ਸੁਣਿਆ ਗਾਇਆ ਕਰੋ, ਕਿਉਂਕਿ ਇਹ ਬਾਣੀ ਪੜ੍ਹਨ ਸੁਣਨ ਗਾਉਣ ਦੇ ਨਾਲ ਮਹਾਰਾਜ ਕਹਿੰਦੇ ਤੁਹਾਡੀਆਂ ਫਿਕਰਾਂ ਦੂਰ ਹੋਣਗੀਆਂ, ਫਿਕਰਾਂ ਦੂਰ ਹੋ ਗਈਆਂ ਤੇ ਖਾਲਸਾ ਜੀ ਰੋਗ ਦੂਰ ਹੋ ਜਾਣਗੇ। ਸੋ ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਜ਼ਿੰਦਗੀ ਦਾ ਕੋਈ ਟੀਚਾ ਬਣਾਓ। ਜਿਸ ਮਨੁੱਖ ਨੇ ਆਪਣੀ ਜ਼ਿੰਦਗੀ ਦਾ ਆਧਾਰ ਬਾਣੀ ਨੂੰ ਬਣਾਇਆ ਹੈ, ਜਿਵੇਂ ਖਾਲਸਾ ਜੀ ਆਪਾਂ ਰੋਜ਼ ਉੱਠਦੇ ਹਾਂ, ਇਸ਼ਨਾਨ ਕਰਦੇ ਹਾਂ, ਫਿਰ ਖਾਲਸਾ ਜੀ ਭੋਜਨ ਛਕਦੇ ਹਾਂ, ਇਸੇ ਪ੍ਰਕਾਰ ਕਿਰਤ ਕਰਨ ਜਾਂਦੇ ਹਾਂ, ਕਿਰਤ ਕਰਕੇ ਆਉਂਦੇ ਹਾਂ, ਫਿਰ ਪਾਣੀ ਪ੍ਰਸ਼ਾਦਾ ਛਕਦੇ ਹਾਂ, ਫਿਰ ਆ ਕੇ ਸੌਂ ਜਾਂਦੇ ਹਾਂ। ਨਿਤਾ ਪ੍ਰਤੀ ਸਾਡਾ ਕੰਮ ਹੈ। ਪਰ ਖਾਲਸਾ ਜੀ ਇਸ ਜ਼ਿੰਦਗੀ ਦੇ ਵਿੱਚ ਸਭ ਤੋਂ ਪਹਿਲਾ ਤੇ ਸਭ ਤੋਂ ਜਿਹੜਾ ਮੇਨ ਪ੍ਰਮੁੱਖ ਕੰਮ ਸੀ ਉਹੀ ਮਹਾਰਾਜ ਦਾ ਨਾਮ ਜਪਣਾ। ਜਿਸ ਮਨੁੱਖ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਹਾਰਾਜ ਦੇ ਨਾਮ ਨੂੰ ਆਧਾਰ ਬਣਾਇਆ ਹੈ, ਉਹਨੂੰ ਚਿੰਤਾ ਨਹੀਂ ਚੰਬੜਦੀ, ਤੇ ਜਿਹਨੂੰ ਚਿੰਤਾ ਨਾ ਚੰਬੜੇ ਖਾਲਸਾ ਜੀ ਉਹਨੂੰ ਰੋਗ ਨਹੀਂ ਚੰਬੜਦਾ, ਉਹਨੂੰ ਤਿੰਨ ਤਾਪ ਨਹੀਂ ਚੰਬੜਦੇ। ਤਿੰਨ ਤਾਪ ਉਹਨੂੰ ਹੀ ਗ੍ਰਸਦੇ ਹਨ ਜਿਹਨੇ ਖਾਲਸਾ ਜੀ ਮਹਾਰਾਜ ਦੇ ਜੀਵਨ, ਮਹਾਰਾਜ ਦੇ ਨਾਮ ਨੂੰ ਆਪਣੇ ਜੀਵਨ ਵਿੱਚ ਆਧਾਰ ਨਹੀਂ ਬਣਾਇਆ, ਕੋਈ ਨਿਸ਼ਚਾ ਨਹੀਂ ਰੱਖਿਆ, ਜਿਹਨੂੰ ਇਹ ਹੀ ਨਹੀਂ ਅਜੇ ਤੱਕ ਪਤਾ ਲੱਗਾ ਵੀ ਮੈਂ ਭਾਈ ਇੱਥੋਂ ਮਰ ਜਾਣਾ, ਇਹ ਮੇਰਾ ਘਰ ਨਹੀਂ ਹੈਗਾ, ਇਹ ਮੇਰਾ ਘਰ ਨਹੀਂ ਹੈ, ਨਾ ਮੈਂ ਇੱਥੇ ਵਸਣ ਆਇਆ ਹਾਂ, ਨਾ ਮੈਂ ਇੱਥੇ ਕੁਝ ਬਣਾਉਣ ਆਇਆ ਹਾਂ। ਖਾਲਸਾ ਜੀ ਬਹੁਤਿਆਂ ਲੋਕਾਂ ਨੂੰ ਇਹੀ ਫਿਕਰ ਹੈ ਕਿ ਭਾਈ ਅਸੀਂ ਪੈਸਾ ਇਕੱਠਾ ਕਰੀਏ ਬਹੁਤ ਸਾਰਾ, ਤਾਂ ਜੋ ਸਾਡੀ ਜਿਹੜੀ ਜ਼ਿੰਦਗੀ ਹੈ ਉਹ ਐਸ਼ ਪ੍ਰਸਤੀ ਵਿੱਚ ਬੀਤੇ। ਪਰ ਐਵੇਂ ਹੁੰਦਾ ਨਹੀਂ ਖਾਲਸਾ ਜੀ, ਐਵੇਂ ਹੋ ਹੀ ਨਹੀਂ ਸਕਦਾ, ਕਿਉਂਕਿ ਮਹਾਰਾਜ ਕਹਿੰਦੇ ਹਨ ਕਿ ਭਾਈ ਬਿਨਾਂ ਨਾਮ ਤੋਂ ਸੁੱਖ ਨਹੀਂ ਮਿਲ ਸਕਦਾ। ਸੁੱਖ ਕਿਹੜਾ? ਸਦੀਵੀ ਸੁੱਖ, ਜਿਹਦੇ ਨਾਲ ਤੁਹਾਡੀ ਆਤਮਾ ਖੁਸ਼ ਰਵੇ, ਤੁਹਾਡਾ ਸਰੀਰ ਵੀ ਖੁਸ਼ ਰਵੇਗਾ। ਪਰ ਅਸੀਂ ਸਾਰਾ ਕੁਝ ਇਸ ਸਰੀਰ ਨੂੰ ਖੁਸ਼ ਕਰਨ ਵਿੱਚ ਲਾ ਦਿੰਦੇ ਹਾਂ, ਆਤਮਾ ਵੱਲ ਧਿਆਨ ਨਹੀਂ ਦਿੰਦੇ।
ਜਿਹੜੀ ਸਾਡੇ ਅੰਦਰ ਖਾਲਸਾ ਜੀ ਅਸਲ ਆਤਮਾ ਹੈ। ਦੋ ਸਰੀਰ ਨੇ ਸਾਡੇ, ਇੱਕ ਆ ਜਿਹੜੋ ਜਿਹੜਾ ਦਿਖ ਰਿਹਾ ਜਿਹਨੂੰ ਅਸਥੂਲ ਕਹਿੰਦੇ ਹਾਂ। ਇਹ ਤੁਸੀਂ ਸ਼ਬਦ ਅਸਥੂਲ ਸੁਣਿਆ ਹੋਵੇਗਾ, ਸੁਖਮਨੀ ਸਾਹਿਬ ਦੀ ਬਾਣੀ ਵਿੱਚ ਵੀ ਇਹ ਬਚਨ ਆਉਂਦੇ। ਖਾਲਸਾ ਜੀ, ਅਸਥੂਲ ਸਰੀਰ ਤੇ ਸੂਖਸ਼ਮ ਸਰੀਰ, ਇਹ ਦੋ ਸਰੀਰ ਹਰ ਬੰਦੇ ਦੇ ਕੋਲ ਹਨ। ਅਸਥੂਲ ਸਰੀਰ ਹੈ ਜਿਹੜੇ ਆ ਹੱਥ ਪੈਰ ਦਿਖ ਰਹੇ ਸਰੀਰ, ਤੇ ਜਿਹੜਾ ਸੂਖਸ਼ਮ ਸਰੀਰ ਹੈ ਜਿਹੜਾ ਖਾਲਸਾ ਜੀ ਸਾਡੇ ਅੰਦਰ ਕੰਮ ਕਰ ਰਿਹਾ, ਭੱਜਾ ਫਿਰਦਾ, ਅੱਖਾਂ ਨਾਲ ਵੇਖ ਰਿਹਾ, ਕੰਨਾਂ ਨਾਲ ਸੁਣ ਰਿਹਾ, ਦਿਲ ਧੜਕਾ ਰਿਹਾ, ਸਵਾਸ ਆ ਜਾ ਰਹੇ ਹਨ, ਉਹ ਸੂਖਸ਼ਮ ਸਰੀਰ ਦਾ ਕੰਮ ਹੈ ਸਾਰੇ ਦਾ ਸਾਰਾ। ਸੋ ਇਸ ਕਰਕੇ ਆਪਾਂ ਇਹ ਸਰੀਰ ਨੂੰ ਖਾਲਸਾ ਜੀ ਠੀਕ ਕਰਨ ਵਾਸਤੇ ਦਵਾਈਆਂ ਲੈਂਦੇ ਹਾਂ। ਇਹ ਸਰੀਰ ਨੂੰ ਠੀਕ ਕਰਨ ਲੱਗਿਆਂ ਕਈ ਕੁਛ ਕਰਦੇ ਹਾਂ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਪਰ ਅਸਲ ਦੇ ਵਿੱਚ ਖਾਲਸਾ ਜੀ ਜਿਹੜੀ ਬਿਮਾਰੀ ਹੈ ਉਹ ਆਤਮਾ ਨੂੰ ਲੱਗੀ ਹੁੰਦੀ ਹੈ। ਜੋ ਅਸੀਂ ਚਿਤਵਦੇ ਹਾਂ, ਜੋ ਅਸੀਂ ਸੋਚਦੇ ਹਾਂ, ਉਹ ਸਾਡੇ ਨਾਲ ਹੁੰਦਾ ਹੈ। ਜਿਵੇਂ ਮੰਨ ਲਓ ਕੋਈ ਬੰਦਾ ਸੋਚੀ ਜਾਂਦਾ ਵੀ ਪਤਾ ਨਹੀਂ ਹਾਏ ਹਾਏ ਮੈਂ ਮਰ ਜਾਣਾ, ਮੈਂ ਮਰ ਜਾਣਾ, ਉਹਦੇ ਅੰਦਰ ਉਹ ਖਿਆਲ ਘਰ ਕਰ ਜਾਂਦਾ ਤੇ ਖਾਲਸਾ ਜੀ ਸਰੀਰ ਹੌਲੀ ਹੌਲੀ ਕਮਜ਼ੋਰ ਹੋਣ ਲੱਗ ਪੈਂਦਾ। ਕੋਈ ਕਹਿੰਦਾ ਵੀ ਪਤਾ ਨਹੀਂ ਮੈਂ ਕਿਸੇ ਨੂੰ ਹੱਥ ਮਿਲਾ ਲਿਆ ਤੇ ਮੈਨੂੰ ਸ਼ਾਇਦ ਕੀਟਾਣੂ ਚੰਬੜ ਜਾਣੇ ਕਿਸੇ ਤੋਂ, ਇੱਦਾਂ ਦੀਆਂ ਵੀ ਬਿਮਾਰੀਆਂ ਲੋਕਾਂ ਦੇ ਮਨਾਂ ਵਿੱਚ ਹੈਗੀਆਂ ਖਾਲਸਾ ਜੀ। ਦਾਸ ਨੇ ਤੇ ਆਪਣੀ ਅੱਖ ਦੇ ਨਾਲ ਬੰਦੇ ਦੇਖੇ ਨੇ। ਮੇਰਾ ਤੇ ਇੱਕ ਮਿੱਤਰ ਵੀ ਹੈ ਜਿਹੜਾ ਖਾਲਸਾ ਜੀ ਕਿਸੇ ਦੇ ਕੋਲ ਨਹੀਂ ਸੀ ਬਹਿੰਦਾ, ਕਿਸੇ ਦੇ ਲਾਗੇ ਨਹੀਂ ਬਹਿਣਾ, ਕਿਸੇ ਦੇ ਕੱਪੜੇ ਨੂੰ ਹੱਥ ਨਹੀਂ ਲੱਗ ਜਾਣਾ ਚਾਹੀਦਾ, ਕਿਸੇ ਦੇ ਕੋਲ ਬਹਿ ਕੇ ਖਾਣਾ ਨਹੀਂ, ਕਿਸੇ ਨਾਲ ਹੱਥ ਨਹੀਂ ਮਿਲਾਉਣਾ, ਕੋਈ ਬਹੁਤੀ ਗੱਲ ਨਹੀਂ ਕਰਨੀ। ਇਹ ਇੱਕ ਜੀ ਕੀਟਾਣੂ ਹੁੰਦੇ ਆ ਹਵਾ ਦੇ ਵਿੱਚ ਮੁੱਖ 'ਚ ਚਲੇ ਜਾਂਦੇ ਆ, ਹੱਥਾਂ ਨੂੰ ਲੱਗ ਜਾਂਦੇ ਆ, ਉਹ ਕੀਟਾਣੂਆਂ ਦੇ ਨਾਲ ਫਿਰ ਮੌਤ ਹੋ ਜਾਂਦੀ ਹੈ। ਇਹ ਖਾਲਸਾ ਜੀ ਦਿਮਾਗ ਵਿੱਚ ਗੱਲ ਕਰ ਗਿਆ ਕਰ ਗਈ ਆ ਤੇ ਉਹ ਗੱਲ ਜਿਹੜੀ ਆ ਉਹ ਸਾਨੂੰ ਫਿਰ ਜਿਹੜਾ ਦੁੱਖਾਂ ਰੋਗਾਂ ਦੇ ਵਿੱਚ ਭਜਾਈ ਫਿਰਦੀ। ਇੱਦਾਂ ਹੀ ਅਸੀਂ ਹਾਂ। ਜੇ ਕਿਸੇ ਨੂੰ ਬੀ ਪੀ ਮਾੜਾ ਜਿਹਾ ਹੋ ਗਿਆ, ਉਹ ਕਹਿੰਦਾ ਵੀ ਹਾਏ ਮੈਨੂੰ ਤੇ ਬੀ ਪੀ ਹੋ ਗਿਆ, ਮੈਨੂੰ ਤੇ ਗੋਲੀ ਖਾਣੀ ਪੈਣੀ, ਕਿਉਂਕਿ ਉਹ ਗੋਲੀ ਤੱਕ ਸੀਮਿਤ ਹੋ ਗਿਆ। ਜਿਹੜੇ ਕੋਈ ਵੀ ਪਰਸਨ ਹਨ ਜਿਹਨਾਂ ਨੂੰ ਦਿਮਾਗ ਦੀ ਦਿੱਕਤ ਹੈ, ਉਹ ਵੀ ਖਾਲਸਾ ਜੀ ਕਹਿਣਗੇ ਮੈਂ ਗੋਲੀ ਖਾਧੀ ਤੇ ਮੈਂ ਠੀਕ ਹੋ ਗਿਆ। ਭਾਈ ਤੁਹਾਨੂੰ ਗੋਲੀ ਨੇ ਠੀਕ ਨਹੀਂ ਕੀਤਾ, ਤੁਹਾਡਾ ਦਿਮਾਗ ਉੱਥੇ ਖਲੋ ਗਿਆ ਵੀ ਤੁਹਾਨੂੰ ਲੱਗਦਾ ਹੈ ਕਿ ਮੈਂ ਆਹ ਕੰਮ ਕਰੂੰਗਾ ਤੇ ਫਿਰ ਠੀਕ ਰਹਿਣਾ। ਪਰ ਮਹਾਰਾਜ ਕਹਿੰਦੇ ਮੂਰਖਾ ਇਹ ਤੈਨੂੰ ਝੋਰਾ ਲੱਗ ਗਿਆ, ਇਹੋ ਤੇ ਫਿਕਰ ਹੈ, ਇਹੋ ਹੀ ਚਿੰਤਾ ਹੈ, ਇਹ ਚਿੰਤਾ ਨੇ ਤੈਨੂੰ ਬਾਅਦ ਚ ਗਾਲ ਦੇਣਾ। ਸੋ ਇਸੇ ਪ੍ਰਕਾਰ ਖਾਲਸਾ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਝਾਉਂਦੇ ਆ ਕਿ ਭਲਿਆ ਨਾਮ ਜਪ, ਆਪਣੀ ਮੰਜ਼ਿਲ ਨੂੰ ਨਿਯੁਕਤ ਕਰ। ਪਹਿਲਾਂ ਇਹ ਤਾਂ ਵੇਖ ਤੂੰ ਆਇਆ ਕਿੱਥੋਂ ਹੈ, ਫਿਰ ਇਹ ਤਾਂ ਸਮਝ ਤੂੰ ਜਾਣਾ ਕਿੱਥੇ ਹੈ। ਤੂੰ ਇੱਥੇ ਰਹਿਣਾ ਹੀ ਨਹੀਂ ਹੈ ਤੇ ਇਹ ਇੱਥੇ ਰਹਿਣ ਵਾਲੇ ਕਾਹਤੋਂ ਕੰਮ ਕਰੀ ਜਾਂਦਾ। ਹੁਣ ਖਾਲਸਾ ਜੀ ਕੋਈ ਬੰਦਾ ਵਿਚਾਰਾ ਕਿਸੇ ਦੀ ਜ਼ਮੀਨ ਤੇ ਬੈਠਾ ਹੋਵੇ, ਕੋਈ ਬੰਦਾ ਉਹਨੂੰ ਕਹਿ ਦੇਵੇ ਵੀ ਤੂੰ ਮੇਰੀ ਜ਼ਮੀਨ ਤੇ ਬਹਿ ਜਾ, ਇੱਥੇ ਬਹਿ ਕੇ ਤੇ ਤੂੰ ਕੰਮ ਕਾਜ ਕਰ, ਖੇਤੀ ਦੀ ਰਾਖੀ ਕਰੀ। ਹੁਣ ਖਾਲਸਾ ਜੀ ਉਹਨੂੰ ਦਿਹਾੜੀ ਤੇ ਰੱਖਿਆ ਕਿਸੇ ਨੇ, ਉਹ ਬੰਦਾ ਉੱਥੇ ਇੱਟਾਂ ਸਟਾ ਲਵੇ, ਨੀਹਾਂ ਭਰਾ ਲਵੇ, ਕੋਠੀ ਪਾ ਲਵੇ, ਸੋਹਣੀ ਕੋਠੀ ਪਾ ਕੇ ਦੇ ਵਿੱਚ ਰਹਿੰਦਾ ਹੋਵੇ, ਤੇ ਖਾਲਸਾ ਜੀ ਜਿਹੜਾ ਮਾਲਕ ਹੈ ਜਦੋਂ ਵਾਪਸ ਆਊਗਾ ਉਹਨੇ ਕੋਠੀ 'ਚੋਂ ਭਜਾਉਣਾ ਹੈ, ਉਹਨੇ ਉਹਨੂੰ ਵਸਣ ਨਹੀਂ ਦੇਣਾ, ਕਿਉਂਕਿ ਉਹ ਉਹਦਾ ਥਾਂ ਹੀ ਨਹੀਂ ਸੀਗਾ। ਉਹ ਕਿਸੇ ਦੀ ਥਾਂ 'ਤੇ ਕੋਠੀ ਪਾ ਕੇ ਬੈਠਾ ਹੈ, ਕਿਸੇ ਦੀ ਥਾਂ 'ਤੇ ਤੁਸੀਂ ਬਹੋਗੇ ਕਿੰਨਾ ਕੁ ਚਿਰ ਵਸੋਗੇ। ਇਹ ਖਾਲਸਾ ਜੀ ਜਿਹੜੀ ਧਰਤੀ ਹੈ, ਜਿਹੜਾ ਪਰਿਵਾਰ ਹੈ ਜਿਹਦੇ ਵਿੱਚ ਆਪਾਂ ਫਿਰਦੇ ਹਾਂ, ਇਹ ਸਾਡਾ ਨਹੀਂ ਗਾ।
ਇਹ ਖਾਲਸਾ ਜੀ ਕਿਸੇ ਦੀ ਜਗ੍ਹਾ ਤੇ ਅਸੀਂ ਬੈਠੇ ਹਾਂ, ਰੱਬ ਨੇ ਸਾਨੂੰ ਆਪਣੀ ਆਪਣੀ ਧਰਤੀ ਤੇ ਬਹਾਇਆ ਤੇ ਕਦੋਂ ਉਸ ਰੱਬ ਨੇ ਆ ਕੇ ਕਹਿ ਦੇਣਾ ਚੱਲ ਭਾਈ ਉੱਠ ਇੱਥੋਂ ਨਿਕਲ। ਇਸ ਕਰਕੇ ਇਹ ਸਰੀਰ ਰੂਪੀ ਧਰਤੀ ਵੀ ਜਿਹੜੀ ਸਾਡੀ ਹੈ, ਇਹ ਸਾਡੀ ਨਹੀਂ ਹੈ। ਇਹ ਜਿਹੜਾ ਸਰੀਰ ਅਸੀਂ ਆਪਣਾ ਕਰਕੇ ਜਾਣਿਆ ਵੀ ਸਾਡਾ ਨਹੀਂ ਹੈ। ਇਹਨੇ ਵੀ ਖਾਲਸਾ ਜੀ ਇੱਕ ਦਿਨ ਸਾਥ ਛੱਡ ਜਾਣਾ, ਇਹਨੂੰ ਛੱਡਣਾ ਪੈਣਾ। ਜਿਵੇਂ ਕੋਈ ਪੰਛੀ ਕਿਸੇ ਟਾਹਣੀ ਤੇ ਆ ਕੇ ਬਹਿੰਦਾ ਤੇ ਕੁਝ ਸਮੇਂ ਸੁੱਖ ਲੈਂਦਾ ਤੇ ਫਿਰ ਉੱਡ ਜਾਂਦਾ ਹੈ, ਇਸੇ ਪ੍ਰਕਾਰ ਹੀ ਖਾਲਸਾ ਜੀ ਅਸੀਂ ਆਏ ਹਾਂ, ਇਹ ਸਰੀਰ ਰੂਪੀ ਟਾਹਣੀ ਤੇ ਬੈਠੇ ਹਾਂ ਤੇ ਜਦੋਂ ਮਨ ਭਰ ਗਿਆ ਤੇ ਇੱਥੋਂ ਉੱਡ ਜਾਣਾ ਖਾਲਸਾ ਜੀ। ਇਸ ਕਰਕੇ ਮਹਾਰਾਜ ਕਹਿੰਦੇ ਆ ਗੁਰਮੁਖੋ ਬਾਣੀ ਦਾ ਪੱਲਾ ਫੜੋ। ਬਾਣੀ ਜਿਹੜੀ ਹੈ ਉਹ ਜਪਣ ਵਾਸਤੇ ਤੁਸੀਂ ਇਸ ਧਰਤੀ ਤੇ ਆਏ ਹੋ, ਨਾ ਕਿ ਪੈਸਾ ਕਮਾਉਣ ਵਾਸਤੇ, ਨਾ ਕਿ ਆਪਣੇ ਬੱਚਿਆਂ ਨੂੰ ਪਾਲਣ ਵਾਸਤੇ। ਉਹ ਤੇ ਕੰਮ ਤੁਹਾਨੂੰ ਕਰਨੇ ਪੈਣੇ ਆ, ਉਹ ਤੇ ਤੁਹਾਡਾ ਫਰਜ਼ ਹੈ ਨਾ। ਉਹ ਤੇ ਖਾਲਸਾ ਜੀ ਪਸ਼ੂ ਪੰਛੀ ਵੀ ਆਲ੍ਹਣਾ ਛੱਡ ਕੇ ਆਪਣੇ ਬੱਚਿਆਂ ਦੀ ਖੋਜਾ ਖੋਜ ਕਰਨ ਵਾਸਤੇ ਜਾਂਦੇ ਆ, ਲੰਗਰ ਲੈਣ ਜਾਂਦੇ ਆ, ਦਾਣਾ ਲੈਣ ਜਾਂਦੇ, ਚੁਗਣ ਜਾਂਦੇ ਹਨ ਖਾਲਸਾ ਜੀ। ਇਸ ਕਰਕੇ ਇਹ ਚੀਜ਼ਾਂ ਦਾ ਖਿਆਲ ਰੱਖਣਾ। ਇਹ ਪਰਸੋਂ ਦੀ ਗੱਲ ਆ ਕਿ ਸਾਡੇ ਨਾਲ ਉੱਥੇ ਲਾਗੇ ਮੇਰੀ ਨਿਗਾਹ ਦੇ ਵਿੱਚ ਇੱਕ ਕੁੱਤੀ ਖਾਲਸਾ ਜੀ, ਉਹਨੇ ਬੱਚੇ ਦਿੱਤੇ ਤੇ ਠੰਡ ਦੇ ਵਿੱਚ ਵਿਚਾਰੀ ਸਵੇਰੇ ਸਵੇਰ ਨਿਕਲੀ ਤੇ ਕਈ ਉਹਨੇ ਘਰ ਬੂਹੇ ਘੁੰਮੇ। ਹੁਣ ਬਹੁਤ ਵਿਰਲੇ ਘਰ ਹਨ ਜਿਨ੍ਹਾਂ ਦੇ ਘਰਾਂ ਵਿੱਚੋਂ ਖਾਲਸਾ ਜੀ ਕੁੱਤਿਆਂ ਨੂੰ, ਕਤੂਰਿਆਂ ਨੂੰ ਬੁਰਕੀਆਂ ਮਿਲਣ। ਪਹਿਲਾਂ ਤੇ ਆਮ ਕਰਕੇ ਲੋਕ ਜਿਹੜੇ ਹੁੰਦੇ ਸੀਗੇ ਖਾਲਸਾ ਜੀ, ਉਹਨਾਂ ਨੇ ਆਪਣੇ ਚੋਲੇ ਦੇ ਵਿੱਚ ਹੀ, ਬਾਣੇ ਦੇ ਵਿੱਚ, ਜੇਬ ਵਿੱਚ ਇੱਕ ਪ੍ਰਸ਼ਾਦਾ ਪੱਕਾ ਰੱਖਿਆ ਹੁੰਦਾ ਸੀ ਵੀ ਕੋਈ ਕੂਕਰ ਰਸਤੇ 'ਚ ਮਿਲੂਗਾ ਤੇ ਉਹਨੂੰ ਪਾ ਦਿਆਂਗੇ, ਕੀ ਪਤਾ ਵਿਚਾਰਾ ਭੁੱਖਾ ਮਿਲ ਜਾਵੇ ਕੋਈ। ਤੇ ਫਿਰ ਖਾਲਸਾ ਜੀ ਇੱਦਾਂ ਦੇ ਲੋਕ ਸਨ। ਅੱਜ ਸਾਡੇ ਘਰਾਂ 'ਚ ਰੋਟੀ ਨਹੀਂ ਮਿਲਦੀ, ਜੇ ਰੋਟੀ ਬਣਦੀ ਹੈ ਲੇਟ ਬਣਦੀ ਹੈ, ਜੇ ਕੋਈ ਬਣਾਉਂਦਾ ਤੇ ਖਾਲਸਾ ਜੀ ਉਹ ਇਹਨਾਂ ਕੂਕਰਾਂ ਜਾਨਵਰਾਂ ਵਾਸਤੇ ਕੱਢ ਕੇ ਰਾਜੀ ਨਹੀਂ। ਸੋ ਉਹ ਵੀ ਖਾਲਸਾ ਜੀ ਲੰਗਰ ਲੈਣ ਵਾਸਤੇ, ਆਪਣੇ ਬੱਚਿਆਂ ਦੇ ਵਾਸਤੇ, ਢਿੱਡ ਉਹਨਾਂ ਦਾ ਭਰਨ ਵਾਸਤੇ ਤੇ ਖਾਲਸਾ ਜੀ ਘਰ ਘਰ ਘੁੰਮੀ। ਮੈਂ ਉਹ ਸੋਚ ਕੇ ਹੈਰਾਨ ਸਾਂ ਵੀ ਇਹ ਇੱਕ ਜਾਨਵਰ ਹੈ, ਇਹ ਵੀ ਕੰਮ ਕਰਨ ਵਾਸਤੇ ਗਿਆ ਤੇ ਅਸੀਂ ਅਹਿਸਾਨ ਜਤਾਉਂਦੇ ਹਾਂ ਵੀ ਮੈਂ ਤੇ ਪਤਾ ਨਹੀਂ ਕੀ ਕਰ ਦਿੱਤਾ, ਮੈਂ ਨਾ ਕਮਾਵਾਂਗਾ ਤੇ ਪਤਾ ਨਹੀਂ ਕੀ ਹੋ ਜਾਣਾ। ਅਸੀਂ ਇਹਨੂੰ ਹੀ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਿਆ, ਕੰਮ ਨੂੰ। ਕੰਮ ਸਾਡੀ ਜ਼ਿੰਦਗੀ ਦਾ ਆਧਾਰ ਨਹੀਂ ਹੈ ਗੁਰਮੁਖੋ, ਸਾਡੀ ਜ਼ਿੰਦਗੀ ਦਾ ਆਧਾਰ ਹੈ ਵਾਹਿਗੁਰੂ ਜੀ ਦਾ ਨਾਮ। ਕਿਉਂਕਿ ਜਿਹੜਾ ਅੱਗੇ ਖਾਲਸਾ ਜੀ ਸਫ਼ਰ ਹੈ ਨਾ, ਇਹ ਸਰੀਰ ਨੂੰ ਛੱਡ ਕੇ ਜਦੋਂ ਅਸੀਂ ਜਾਣਾ, ਉਹਦੀ ਉਹ ਜਿਹੜੀ ਖਾਲਸਾ ਜੀ ਜ਼ਿੰਦਗੀ ਹੈ, ਦੂਜੀ ਜ਼ਿੰਦਗੀ ਸਾਡੀ ਅਸਲ ਜ਼ਿੰਦਗੀ, ਉਹਦੇ ਖਾਲਸਾ ਜੀ ਕੋਹ ਨਹੀਂ ਗਿਣੇ ਜਾਣੇ। ਹੁਣ ਇੱਥੋਂ ਮੰਨ ਲਓ ਕਿਸੇ ਨੇ ਦਿੱਲੀ ਜਾਣਾ, ਉਹਨੂੰ ਪਤਾ ਵੀ ਚਾਰ ਸੌ ਕਿਲੋਮੀਟਰ ਹੈ ਜਾਂ ਪੰਜ ਸੌ ਕਿਲੋਮੀਟਰ ਹੈ, ਪਤਾ ਤਾਂ ਹੈ ਨਾ ਇੰਨੇ ਕਿਲੋਮੀਟਰ ਜਾਣਾ। ਜਾਂ ਕਿਸੇ ਨੇ ਹਜ਼ੂਰ ਸਾਹਿਬ ਜਾਣਾ ਤੇ ਉਹਨੂੰ ਪਤਾ ਇੱਥੋਂ ਇੱਕੀ ਸੌ ਕਿਲੋਮੀਟਰ ਹੈ, ਬਾਈ ਸੌ ਕਿਲੋਮੀਟਰ ਹੈ। ਜਾਂ ਕਿਸੇ ਨੇ ਖਾਲਸਾ ਜੀ ਅਰਬ ਨੂੰ ਜਾਣਾ ਵੀ ਤਿੰਨ ਹਜ਼ਾਰ ਕਿਲੋਮੀਟਰ ਹੈ, ਜਾਂ ਕਿਸੇ ਨੇ ਇੰਗਲੈਂਡ ਅਮਰੀਕਾ ਨੂੰ ਜਾਣਾ ਵੀ ਕੋਈ ਛੇ ਹਜ਼ਾਰ ਕਿਲੋਮੀਟਰ ਹੈ, ਕੋਈ ਅੱਠ ਹਜ਼ਾਰ ਕਿਲੋਮੀਟਰ ਹੈ, ਕੋਈ ਦਸ ਹਜ਼ਾਰ ਕਿਲੋਮੀਟਰ ਹੈ। ਪਤਾ ਤਾਂ ਹੈ ਨਾ ਵੀ ਅਸੀਂ ਇੱਥੇ ਜਾਣਾ। ਪਰ ਖਾਲਸਾ ਜੀ ਮਹਾਰਾਜ ਕਹਿੰਦੇ ਗੁਰਮੁਖਾ ਤੂੰ ਭੁੱਲਿਆ ਫਿਰਦਾ, ਜਿਹੜੀ ਅਗਲੀ ਜ਼ਿੰਦਗੀ ਜਦੋਂ ਤੂੰ ਸਫ਼ਰ ਕਰਨਾ ਉਹਦੇ ਤੇ ਕਿਤੇ ਕੋਈ ਨਹੀਂ ਲਿਖੇ, ਉੱਥੇ ਤੇ ਕਿਲੋਮੀਟਰ ਹੀ ਨਹੀਂ ਆਉਂਦੇ। ਪਤਾ ਨਹੀਂ ਕਿੰਨੀ ਕੁ ਜਿਹੜੀ ਜ਼ਿੰਦਗੀ ਉੱਥੇ ਤੂੰ ਬਤੀਤ ਕਰਾਉਣੀ ਹੈ ਜਮਾਂ ਦੇ ਵਿੱਚ, ਉਹ ਕਿੰਨੇ ਕਿਲੋਮੀਟਰ ਹਨ। ਮੈਂ ਨਹੀਂ ਖਾਲਸਾ ਜੀ ਕਹਿ ਰਿਹਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੂਜੀ ਅਸ਼ਟਪਦੀ ਦੇ ਵਿੱਚ ਸੁਖਮਨੀ ਸਾਹਿਬ 'ਚ ਕਹਿੰਦੇ ਆ, ਕਹਿੰਦੇ ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਉਹ ਜਿਹੜੀ ਖਾਲਸਾ ਜੀ ਅਗਲੀ ਜ਼ਿੰਦਗੀ ਹੈ ਜਦੋਂ ਜਮਦੂਤ ਲੈ ਕੇ ਜਾਂਦੇ ਆ ਕੋਸਾ ਹੁੰਦਾ ਭਾਵ ਪੈਂਡਾ। ਮਹਾਰਾਜ ਕਹਿੰਦੇ ਪੈਂਡੇ ਕੋਹ ਨਹੀਂ ਉੱਥੇ ਗਿਣੇ ਜਾਂਦੇ। ਉੱਥੇ ਖਾਲਸਾ ਜੀ ਪਤਾ ਹੀ ਨਹੀਂ ਹੈ ਕਿੰਨੇ ਕਿਲੋਮੀਟਰ ਦੀ ਉਹ ਖਾਲਸਾ ਜੀ ਲੰਬਾਈ ਹੈ, ਉਹਦੇ ਕੋਈ ਕੋਹ ਨਹੀਂ ਗਿਣ ਸਕਦਾ। ਤੇ ਉੱਤੋਂ ਖਾਲਸਾ ਜੀ ਪਤਾ ਨਾ ਹੋਵੇ ਵੀ ਕਿੱਡਾ ਲੰਮਾ ਸਫ਼ਰ ਹੈ, ਉੱਤੋਂ ਕੋਲ ਕੋਈ ਖਾਣ ਵਾਸਤੇ ਚੀਜ਼ ਨਾ ਹੋਵੇ, ਤਾਂ ਤੁਸੀਂ ਵੇਖੋ ਬੰਦੇ ਦੀ ਕੀ ਹਾਲਤ ਹੋਵੇਗੀ। ਮਹਾਰਾਜ ਕਹਿੰਦੇ ਜਿਹ ਮਾਰਗ ਕੇ ਗਨੇ ਜਾਹੇ ਨ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਜੇ ਤੂੰ ਵਾਹਿਗੁਰੂ ਜੀ ਦਾ ਨਾਮ ਜਪਿਆ ਹੋਊਗਾ, ਮਹਾਰਾਜ ਦੇ ਨਾਮ ਦੀ ਕਮਾਈ ਕੀਤੀ ਹੋਊਗੀ, ਫਿਰ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਰਸਤੇ ਦੇ ਵਿੱਚ ਤੈਨੂੰ ਜਿਹੜਾ ਨਾਮ ਹੈ ਰੱਬ ਦਾ ਤੂੰ ਜਪਿਆ ਹੋਊਗਾ, ਉਹ ਤੈਨੂੰ ਭੁੱਖ ਨਹੀਂ ਲੱਗਣ ਦੇਵੇਗਾ। ਉਹੀ ਤੇਰੀ ਰਾਸ ਪੂੰਜੀ ਹੋਵੇਗਾ, ਉਹੀ ਤੇਰਾ ਭੋਜਨ ਹੋਵੇਗਾ। ਫਿਰ ਭਾਵੇਂ ਉਹ ਜਿੱਡਾ ਮਰਜ਼ੀ ਲੰਮਾ ਸਮਾਂ ਹੋਵੇ, ਜਦੋਂ ਤੂੰ ਨਾਮ ਜਪਿਆ ਹੋਵੇਗਾ ਤੇ ਉਹ ਨਾਮ ਦੇ ਕਰਕੇ ਤੈਨੂੰ ਸੁੱਖ ਰਹੂਗਾ। ਤੈਨੂੰ ਉੱਥੇ ਖਾਲਸਾ ਜੀ ਭੁੱਖ, ਹੁਣ ਲੋਕੀ ਕਹਿਣਗੇ ਲੈ ਭੁੱਖ ਤੇ ਸਰੀਰ ਨੂੰ ਲੱਗਦੀ, ਤੇ ਖਾਲਸਾ ਜੀ ਉਹ ਸੂਖਸ਼ਮ ਸਰੀਰ ਹੀ ਅੰਦਰੋਂ ਭੁੱਖ ਲਾਉਂਦਾ, ਉਹੀ ਆਵਾਜ਼ਾਂ ਮਾਰਦਾ, ਫੇਰ ਹੀ ਇਹ ਸਰੀਰ ਨੂੰ ਚੀਜ਼ਾਂ ਲੱਭਦੀਆਂ ਨੇ, ਮੂੰਹ ਰਾਹੀਂ ਅੰਦਰ ਜਾਂਦੀਆਂ, ਉਹ ਕੌਣ ਖਾਂਦਾ, ਅੰਦਰ ਕੀ ਬਣਦਾ, ਸਭ ਕੁਝ ਖਾਲਸਾ ਜੀ ਖੇਡ ਹੈ, ਕਿਸੇ ਨੂੰ ਇਸ ਚੀਜ਼ ਦੀ ਸਮਝ ਨਹੀਂ। ਤੇ ਮਹਾਰਾਜ ਕਹਿੰਦੇ ਉਹ ਉਹ ਪੈਂਡੇ ਦੇ ਵਿੱਚ ਐਸਾ ਹਨੇਰਾ ਹੈ, ਜਹ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਉੱਥੇ ਖਾਲਸਾ ਜੀ ਇੰਨਾ ਘੁੱਪ ਹਨੇਰਾ ਹੈ, ਜਦੋਂ ਖਾਲਸਾ ਜੀ ਕੋਈ ਹਨੇਰਾ ਹੋਵੇ ਤੇ ਬੰਦਾ ਆਪਣੇ ਘਰ ਦੇ ਕਮਰੇ 'ਚ ਨਹੀਂ ਵੜਦਾ ਵੀ ਇੱਥੇ ਹਨੇਰਾ ਮੈਨੂੰ ਡਰ ਲੱਗਦਾ, ਪਰ ਅਗਲਾ ਸਮਾਂ, ਅਗਲਾ ਜਿਹੜਾ ਰਸਤਾ ਹੈ ਉਹਦੇ ਵਿੱਚ ਖਾਲਸਾ ਜੀ ਕਹਿੰਦੇ ਬਹੁਤ ਘੁੱਪ, ਬਹੁਤ ਅੰਧ ਗੁਬਾਰਾ, ਬਹੁਤ ਹੀ ਜ਼ਿਆਦਾ ਗਾੜ੍ਹਾ ਘੁੱਪ ਹਨੇਰਾ ਹੈ ਵਿਕਾਰਾਂ ਦਾ। ਤੇ ਮਹਾਰਾਜ ਕਹਿੰਦੇ ਉੱਥੇ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਤੇਰੇ ਲਈ ਚਾਨਣ ਬਣੂਗਾ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਨੇ ਜੋ ਜੋ ਸਾਨੂੰ ਸਮਝਾਇਆ, ਜੋ ਜੋ ਦੱਸਿਆ ਹੈ, ਉਹਨਾਂ ਬਚਨਾਂ ਨੂੰ ਸੁਣਨਾ ਚਾਹੀਦਾ ਹੈ। ਆਪਾਂ ਨੂੰ ਨਿਯੁਕਤ ਕਰਨਾ ਚਾਹੀਦਾ ਵੀ ਭਾਈ ਮੈਂ ਕਿਤੇ ਜਾਣਾ ਹੈ, ਮੈਂ ਇੱਥੇ ਰਹਿਣ ਵਾਸਤੇ ਨਹੀਂ ਆਇਆ। ਇਸ ਕਰਕੇ ਇਹਦੇ ਤੇ ਕੱਲ੍ਹ ਨੂੰ ਵਿਚਾਰ ਫਿਰ ਕਰਾਂਗੇ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ। ਇੱਕ ਗੱਲ ਜ਼ਰੂਰ ਖਾਲਸਾ ਜੀ ਦੱਸਿਆ ਕਰੋ, ਮੈਸੇਜ ਕਰ ਦਿਆ ਕਰੋ ਜਾਂ ਕਮੈਂਟ ਕਰ ਦਿਆ ਕਰੋ ਵੀ ਜਿਹੜੇ ਗੁਰਮੁਖ ਸੁਣਦੇ ਆ ਤੇ ਇਹ ਜਿਹੜੀ ਵਿਚਾਰ ਹੈ ਕਿ ਇਹਦਾ ਕੋਈ ਅਸਰ ਹੋ ਰਿਹਾ ਆਪਣੇ ਤੇ, ਇਹ ਜ਼ਰੂਰ ਦੱਸਿਆ ਕਰੋ। ਇਹ ਜਿਹੜੀ ਵਿਚਾਰ ਹੈ ਕਿ ਆਪਾਂ ਇੱਥੋਂ ਵਿਣਸ ਜਾਣਾ ਜਾਣਾ, ਇਹਦੀ ਵਿਚਾਰ ਕਿ ਜਦੋਂ ਕਿਸੇ ਨੇ ਹੱਡ ਬੀਤੀ ਸੁਣੀ ਜਾਂ ਇਹ ਵਿਚਾਰ ਸੁਣੀ, ਕਿ ਕਿਸੇ ਦੇ ਮਨ ਵਿੱਚ ਖਿਆਲ ਆਇਆ ਵੀ ਸੱਚੀ ਗੱਲ ਆ ਵੀ ਅਸੀਂ ਸਾਡਾ ਇੱਥੇ ਰਹਿਣ ਹੀ ਨਹੀਂ ਹੈ। ਜੇ ਕਿਸੇ ਦੇ ਆਇਆ ਇਹੋ ਜਿਹਾ ਵਿਚਾਰ ਜਾਂ ਕਿਸੇ ਦਾ ਚਿੱਤ ਕੀਤਾ ਵੀ ਮੈਂ ਭਗਤੀ ਕਰਾਂ, ਜ਼ਰੂਰ ਮੈਸੇਜ ਕਮੈਂਟ ਕਰਕੇ ਦੱਸਿਓ, ਕਿਉਂਕਿ ਇਹ ਸੱਚ ਹੈ ਖਾਲਸਾ ਜੀ, ਸਦਾ ਸਦੀਵੀ ਸੱਚ ਹੀ ਰਹਿਣਾ, ਇਹ ਇਹ ਝੂਠ ਨਹੀਂ ਹੈਗਾ, ਇਹ ਸੱਚ ਹੈ। ਕੋਈ ਕਹਿ ਕੇ ਇਹਨੂੰ ਕਹਿ ਦੇਵੇ ਵੀ ਇਹ ਝੁਠਲਾ ਸਕਦਾ, ਹੋ ਹੀ ਨਹੀਂ ਸਕਦਾ। ਇਹ ਸਦੀਵੀ ਸੱਚ ਹੈ, ਇਹਦੇ ਤੇ ਪੱਕੀ ਮੋਹਰ ਛਾਪ ਹੈ, ਇਹ ਝੂਠ ਨਹੀਂ ਹੋ ਸਕਦਾ। ਬਾਕੀ ਗੱਲਾਂ ਕੁਛ ਨੇ ਜਿਹੜੀਆਂ ਸਮੇਂ ਦੇ ਅਨੁਸਾਰ ਖਾਲਸਾ ਜੀ ਝੂਠ ਵੀ ਹੋ ਸਕਦੀਆਂ, ਪਰ ਇੱਥੋਂ ਵਿਣਸ ਜਾਣਾ, ਇੱਥੋਂ ਚਲੇ ਜਾਣਾ ਧਰਤੀ ਤੋਂ, ਇਹ ਸਦਾ ਸਦੀਵੀ ਲਈ ਸੱਚੀ ਗੱਲ ਹੈ।
ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ, ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਦੀ ਮਿਹਰ ਸਦਕਾ ਆਈ ਹੈ। ਆਓ ਖਾਲਸਾ ਜੀ ਸਰਵਣ ਕਰੀਏ। ਇਹ ਹੱਡਬੀਤੀ ਇੱਕ ਭੈਣ ਹੁਣਾਂ ਨੇ ਖਾਲਸਾ ਜੀ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਨੇ ਦੱਸਣਾ ਕੀਤਾ ਕਿ ਵੀਰ ਜੀ ਮੈਂ ਰੋਗੀ ਸਾਂ ਤੇ ਬਾਬਾ ਦੀਪ ਸਿੰਘ ਸਾਹਿਬ ਦੀ ਮੇਰੇ ਤੇ ਬੜੀ ਕਿਰਪਾ ਹੋਈ, ਮੇਰਾ ਰੋਗ ਉਹਨਾਂ ਨੇ ਕੱਟਿਆ। ਉਹ ਸੁਣਾਉਂਦੇ ਆ ਕਿ ਮੈਂ ਵੀਰ ਜੀ ਕਾਲਜ ਪੜ੍ਹਦੀ ਹਾਂ, ਕੋਈ ਬਹੁਤੀ ਜ਼ਿਆਦਾ ਉਮਰ ਨਹੀਂ ਆ ਮੇਰੀ, ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਐਮ ਕੌਮ ਕਰ ਰਹੀ ਹੈ ਭੈਣ। ਤੇ ਕਹਿੰਦੇ ਵੀ ਮੈਂ ਮੋਹਾਲੀ ਜੀ ਰਹਿੰਦੀ ਹਾਂ ਤੇ ਕਾਲਜ ਪੜ੍ਹਦੀ ਹਾਂ। ਕਹਿੰਦੇ ਵੀ ਕੁਛ ਛੇ ਕੁ ਮਹੀਨੇ ਸੱਤ ਮਹੀਨੇ ਪਹਿਲਾਂ, ਹੁਣ ਵੀ ਖਾਲਸਾ ਜੀ ਤਿੰਨ ਕੁ ਮਹੀਨੇ ਚਾਰ ਮਹੀਨੇ ਪਹਿਲਾਂ ਦੀ ਇਹ ਹੱਡਬੀਤੀ ਆਈ ਹੈ, ਤੁਸੀਂ ਸਾਲ ਲਾ ਲਓ, ਤਿੰਨ ਕੇ ਚਾਰ ਮਹੀਨੇ ਲਾ ਲਓ ਤੇ ਚਾਰ ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਹੋਊ, ਸਾਲ ਪਿਛਲੇ ਸਾਲ ਦੀ ਗੱਲ ਹੋਵੇਗੀ। ਉਹ ਦੱਸਦੇ ਆ ਕਿ ਵੀਰ ਜੀ ਮੇਰੇ ਨਾ ਹੱਡੀਆਂ ਦੇ ਵਿੱਚ ਦਰਦ ਹੋਣ ਲੱਗ ਪਈ, ਜੋੜਾਂ ਦੇ ਵਿੱਚ, ਜਿੱਦਾਂ ਉਂਗਲਾਂ ਦੀਆਂ ਜਿੱਥੇ ਪੋਟੇ ਹੁੰਦੇ ਆ ਉਹਦੇ ਵਿੱਚ ਖਾਲਸਾ ਜੀ ਤਿੰਨ ਜੋੜ ਹੁੰਦੇ ਆ। ਕਹਿੰਦੇ ਉਹ ਤਿੰਨਾਂ ਜੋੜਾਂ 'ਚ, ਫਿਰ ਗੁੱਟ 'ਚ, ਫਿਰ ਕੂਹਣੀ 'ਚ, ਮੋਢੇ 'ਚ, ਇਹ ਜੋੜਾਂ 'ਚ ਦਰਦ ਹੋਣ ਲੱਗ ਪਈ। ਪਹਿਲਾਂ ਮੇਰੇ ਹੱਥਾਂ 'ਚ ਸ਼ੁਰੂ ਹੋਈ, ਪਹਿਲਾਂ ਅਗਲੀਆਂ ਉਂਗਲਾਂ 'ਚ ਹੋਈ, ਫਿਰ ਹੱਥਾਂ 'ਚ ਹੋਈ, ਫਿਰ ਮੇਰੇ ਪੈਰਾਂ 'ਚ ਜੋੜਾਂ 'ਚ ਦਰਦ ਹੋਣੀ ਸ਼ੁਰੂ ਹੋ ਗਈ। ਅਤੇ ਬਹੁਤ ਜ਼ਿਆਦਾ ਭਿਆਨਕ ਹੁੰਦੀ ਸੀ, ਹੱਥ ਸਿੱਧੇ ਨਹੀਂ ਸੀ ਹੁੰਦੇ, ਲਿਖ ਨਹੀਂ ਸੀ ਹੁੰਦਾ। ਜਦੋਂ ਮੈਂ ਪੜ੍ਹਨ ਬੈਠਣਾ, ਲਿਖਣ ਬੈਠਣਾ, ਕੁਛ ਮੇਰੇ ਕੋਲ ਲਿਖ ਨਹੀਂ ਸੀ ਹੁੰਦਾ। ਕਹਿੰਦੇ ਵੀ ਮੈਂ ਇੱਥੇ ਡਾਕਟਰ ਇੱਕ ਨੂੰ ਮਿਲੇ ਅਸੀਂ ਅਤੇ ਉਹਨੇ ਮੈਡੀਸਨ ਦੇ ਦਿੱਤੀ, ਪੰਦਰਾਂ ਕੁ ਦਿਨ ਖਾਧੀ, ਕੁਛ ਕੁ ਆਰਾਮ ਦਰਦ ਤੋਂ ਮਿਲਿਆ, ਸ਼ਾਇਦ ਕੋਈ ਪੇਨ ਕਿਲਰ ਸੀ ਜਾਂ ਕਿਵੇਂ, ਪੰਦਰਾਂ ਕੁ ਦਿਨ ਆਰਾਮ ਮਿਲਿਆ। ਜਦੋਂ ਮੈਂ ਦਵਾਈ ਉਹ ਮੁੱਕ ਗਈ, ਛੱਡ ਦਿੱਤੀ ਅਤੇ ਫਿਰ ਉਹਦੇ ਉਸੇ ਤਰ੍ਹਾਂ ਹੋ ਗਿਆ। ਫਿਰ ਮੈਂ ਦਵਾਈ ਉਹਦੇ ਕੋਲ ਲਈ, ਫਿਰ ਇੱਦਾਂ। ਅਤੇ ਉਹ ਭੈਣ ਦੱਸਦੇ ਵੀ ਮੈਂ ਇੱਦਾਂ ਬੜਾ ਭਾਈ ਸਾਹਿਬ ਜੀ ਖੱਜਲ ਹੋਈ। ਫਿਰ ਆਖਰ ਨੂੰ ਨਾ ਮੈਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਕ ਡਾਕਟਰ ਹੈ, ਉਹਨੂੰ ਤੁਸੀਂ ਮਿਲ ਲਓ ਚੰਡੀਗੜ੍ਹ। ਅਤੇ ਉੱਥੇ ਖਾਲਸਾ ਜੀ ਮੈਂ ਉਹਨਾਂ ਡਾਕਟਰਾਂ ਨੂੰ ਮਿਲੀ ਤਾਂ ਉਹਨਾਂ ਨੇ ਮੇਰਾ ਟੈਸਟ ਕੀਤਾ, ਜੋ ਵੀ ਟੈਸਟ ਹੁੰਦੇ ਆ ਹੱਡੀਆਂ ਵਗੈਰਾ ਦੇ। ਉਹਨਾਂ ਨੇ ਮੈਨੂੰ ਦੱਸਿਆ ਵੀ ਤੈਨੂੰ ਹੱਡੀਆਂ ਦੀ ਇਨਫੈਕਸ਼ਨ ਆ ਅਤੇ ਉਹਨਾਂ ਨੇ ਵੀ ਮੈਨੂੰ ਮੈਡੀਸਨ ਦੇ ਦਿੱਤੀ ਅਤੇ ਉਹ ਮੈਡੀਸਨ ਜਿੰਨਾ ਚਿਰ ਮੈਂ ਖਾਧੀ ਮੈਂ ਠੀਕ ਰਹੀ। ਜਦੋਂ ਮੈਂ ਉਹ ਮੈਡੀਸਨ ਛੱਡ ਦਿੱਤੀ ਫਿਰ ਉਹੀ ਹਾਲ ਹੋ ਗਿਆ। ਕਹਿੰਦੇ ਇੱਦਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ, ਮੈਨੂੰ ਕੋਈ ਫਰਕ ਨਹੀਂ ਪਿਆ। ਅਤੇ ਮੇਰੇ ਜਿਹੜੇ ਜੋੜ ਸੀ, ਹੱਥ ਸੀ, ਜਦੋਂ ਮੈਂ ਸਵੇਰੇ ਉੱਠਦੀ ਸਾਂ ਤਾਂ ਮੇਰੀਆਂ ਉਂਗਲਾਂ ਸਿੱਧੀਆਂ ਆਕੜ ਜਾਂਦੀਆਂ ਸੀ। ਮੈਂ ਉਹਨਾਂ ਨੂੰ ਮਲ ਮਲ ਕੇ ਹੌਲੀ ਹੌਲੀ ਟੇਢੀਆਂ, ਜਿੱਦਾਂ ਆਪਾਂ ਮੋੜਦੇ ਮੁੜਦੀਆਂ ਫਿਰ ਸੀਗੀਆਂ, ਕਹਿੰਦੇ ਸਿੱਧੀਆਂ ਆਕੜ ਜਾਂਦੀਆਂ ਸੀ, ਹੱਥ ਸਿੱਧੇ ਨਹੀਂ ਸੀ ਹੁੰਦੇ। ਅਤੇ ਮਤਲਬ ਜਿੱਦਾਂ ਆਪਾਂ ਉਂਗਲਾਂ ਕਿੰਨੀਆਂ ਹਿਲਾਉਂਦੇ ਹਾਂ, ਇੱਦਾਂ ਨਹੀਂ ਸੀ ਹੁੰਦੀਆਂ, ਬਿਲਕੁਲ ਸਿੱਧੀਆਂ ਸਟਰੇਟ ਹੋ ਜਾਂਦੀਆਂ ਸੀਗੀਆਂ। ਫਿਰ ਉਹ ਕਹਿੰਦੇ ਵੀ ਮੈਂ ਨਾ ਇੱਦਾਂ ਸਾਨੂੰ ਕਿਸੇ ਨੇ ਦੱਸਿਆ, ਸਾਡੀ ਮਾਸੀ ਲੱਗਦੀ, ਉਹਨੇ ਦੱਸਿਆ ਵੀ ਤੂੰ ਫਲਾਣੀ ਜਗ੍ਹਾ ਉੱਥੇ ਵਿਖਾ, ਉਹ ਬੰਦੇ ਸਿਆਣੇ ਨੇ। ਉਹ ਖਾਲਸਾ ਜੀ ਹਕੀਮ ਸੀਗੇ, ਉਹਨਾਂ ਨੂੰ ਅਸੀਂ ਮਿਲੇ। ਉਹਨਾਂ ਨੇ ਮੈਨੂੰ ਆਖਿਆ ਵੀ ਪੁੱਤਰ ਤੈਨੂੰ ਗਠੀਏ ਦੀ ਸ਼ਿਕਾਇਤ ਹੋ ਰਹੀ ਹੈ।
ਤੇ ਉਹਨੇ ਮੈਨੂੰ ਵੱਖਰਾ ਡਰਾਤਾ, ਮੇਰੇ ਮਨ ਵਿੱਚ ਐਸਾ ਡਰ ਬਹਿ ਗਿਆ ਵੀ ਮੈਨੂੰ ਇਹੋ ਹੀ ਲੱਗਣ ਲੱਗ ਪਿਆ ਵੀ ਮੈਨੂੰ ਗਠੀਆ ਹੋ ਗਿਆ, ਵੀ ਮੇਰੇ ਹੁਣ ਹੱਥ ਪੈਰ ਮੁੜ ਜਾਣੇ ਆ, ਮੇਰੀ ਅਗਲੀ ਜ਼ਿੰਦਗੀ ਖਤਮ ਹੋ ਜਾਣੀ ਆ, ਮੈਂ ਕੀ ਕਰੂੰਗੀ। ਕਿਉਂਕਿ ਜਿਹੜਾ ਝੋਰਾ ਹੈ, ਆਪਾਂ ਹੁਣੇ ਗੱਲ ਕੀਤੀ, ਝੋਰਾ ਚਿੰਤਾ ਜਿਹੜੀ ਹੈ ਖਾਲਸਾ ਜੀ, ਉਹ ਬੰਦੇ ਨੂੰ ਪਹਿਲਾਂ ਮਾਰ ਦਿੰਦੀ। ਹਾਲੇ ਕਿ ਬੰਦੇ ਨੇ ਮਰਨਾ ਨਹੀਂ ਹੁੰਦਾ, ਪਰ ਉਹ ਜਿਹੜੀ ਸੋਚ ਹੁੰਦੀ ਬੰਦੇ ਦੀ, ਨੈਗੇਟਿਵ ਕਿਰਨਾਂ ਹੁੰਦੀਆਂ ਉਹਦੇ ਅੰਦਰ, ਉਹ ਬੰਦੇ ਨੂੰ ਛੇਤੀ ਬਿਮਾਰ ਕਰ ਦਿੰਦੀਆਂ। ਉੱਦਾਂ ਭਾਵੇਂ ਬੰਦਾ ਬਚ ਜਾਵੇ, ਪਰ ਇਹਨਾਂ ਬਹੁਤੀਆਂ ਸੋਚਾਂ ਦੇ ਕਰਕੇ ਬੰਦਾ ਵਲਵਲੇ 'ਚ ਆ ਜਾਂਦਾ, ਫਸ ਜਾਂਦਾ ਤੇ ਇਹਨੂੰ ਰੋਗ ਹੋ ਜਾਂਦਾ। ਨਹੀਂ ਤੇ ਖਾਲਸਾ ਜੀ ਜਿਹੜਾ ਰੋਗ ਹੋਣਾ, ਇੱਕ ਤੇ ਕਰਮ ਰੋਗ ਹੈ, ਉਹਨੇ ਤੇ ਆਉਣਾ ਹੀ ਆਉਣਾ। ਇੱਕ ਕਰਮ ਰੋਗ ਹੁੰਦਾ ਜੋ ਅਸੀਂ ਪਿੱਛੇ ਕੀਤਾ, ਉਹਨੇ ਤੇ ਸਾਡੇ ਸਰੀਰ ਤੇ ਆਉਣਾ ਹੀ ਹੁੰਦਾ, ਆ ਕੇ ਹੀ ਰਹਿੰਦਾ। ਪਰ ਮਹਾਰਾਜ ਦਾ ਕੋਈ ਬੰਦਗੀ ਜਪੀ ਤਪੀ ਹੋਵੇ ਤੇ ਉੱਤੇ ਥੋੜ੍ਹਾ ਅਸਰ ਕਰਦਾ, ਮਹਾਰਾਜ ਉਹਨੂੰ ਸੁਪਨੇ 'ਚ ਵੀ ਕੱਟ ਦਿੰਦੇ। ਪਰ ਜਿਹੜਾ ਜਿਹੜਾ ਅੱਜ ਲੋਕਾਂ ਨੂੰ ਰੋਗ ਲੱਗੇ ਹੋਏ ਨੇ, ਉਹ ਖਾਲਸਾ ਜੀ ਰੋਗ ਲੱਗੇ ਨੇ ਉਹਨਾਂ ਦਾ ਮਨ ਰੋਗੀ ਹੈ, ਉਹ ਚਿੰਤਾ ਝੋਰੇ ਕਰਕੇ ਰੋਗੀ ਬਣ ਗਏ ਨੇ। ਬਾਣੀ ਉਹਨਾਂ ਨੇ ਵਿਸਾਰ ਦਿੱਤੀ ਹੈ, ਨਾਮ ਜਪਣਾ ਛੱਡ ਦਿੱਤਾ, ਇਸ ਕਰਕੇ ਉਹ ਰੋਗੀ ਬਣ ਗਏ ਨੇ। ਕਿਉਂਕਿ ਉਹ ਸਾਰਾ ਦਿਨ ਸੋਚਦੇ ਰਹਿੰਦੇ ਵੀ ਮੈਂ ਆਹ ਕਰੂੰਗੀ ਤੇ ਆਹ ਕੀ ਹੋਊਗਾ, ਆਹ ਖਾਧਾ ਤੇ ਆਹ ਕੀ ਹੋਊਗਾ, ਇਸ ਕਰਕੇ ਇਹ ਚੀਜ਼ ਚੱਲ ਰਹੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜੀ ਖਾਲਸਾ ਜੀ ਬਾਣੀ ਸਾਨੂੰ ਬਖਸ਼ੀ ਹੈ, ਉਹ ਇਹ ਸਾਰੀਆਂ ਚਿੰਤਾ ਝੋਰਿਆਂ ਨੂੰ ਦੂਰ ਕਰਨ ਵਾਲੀਆਂ ਵਾਲੀ ਹੈ। ਸੋ ਜਿਹੜਾ ਜਪਦਾ ਉਹਦੇ ਖਾਲਸਾ ਜੀ ਇਹ ਫੁਰਨੇ ਖਲੋ ਜਾਂਦੇ। ਤੇ ਭੈਣ ਕਹਿੰਦੇ ਮੈਂ ਬਹੁਤ ਜ਼ਿਆਦਾ ਡਰ ਗਈ। ਜਦੋਂ ਡਰੀ ਤੇ ਹੁਣ ਡਰਦਾ ਬੰਦਾ ਕੀ ਨਹੀਂ ਕਰਦਾ, ਸਾਰੇ ਥਾਂ ਹੱਥ ਪੈਰ ਮਾਰੇ ਤੇ ਕੋਈ ਕਹਿੰਦਾ ਕਿਤਿਓਂ ਸ਼ਰਤੀਆ ਇਲਾਜ ਗਠੀਆ ਦੀ ਮਿਲਦੀ, ਕੋਈ ਕਿਤਿਓਂ, ਕੋਈ ਕਿਤਿਓਂ। ਜਦੋਂ ਹਾ ਮੈਂ ਥੋੜ੍ਹਾ ਥੋੜ੍ਹਾ ਚਿਰ ਦਵਾਈ ਸਾਰਿਓਂ ਖਾਧੀ, ਮੈਨੂੰ ਕੋਈ ਫਰਕ ਨਹੀਂ ਪਿਆ। ਕਹਿੰਦੇ ਫਿਰ ਨਾ ਇੱਕੋ ਆਪਸ਼ਨ ਰਹਿ ਗਿਆ ਵੱਡਾ ਵੈਦ, ਤੇ ਅਸੀਂ ਨਾ ਇੱਕ ਗੁਰਸਿੱਖ ਵੈਦ ਸੀਗੇ ਉਹ, ਤੇ ਉਹਨਾਂ ਨੂੰ ਅਸੀਂ ਮਿਲੇ। ਤੇ ਉਹ ਮੈਂ ਉਹਨਾਂ ਨੂੰ ਆਖਿਆ ਵੀ ਬਾਪੂ ਜੀ ਵੀ ਮੈਨੂੰ ਯਕੀਨ ਹੀ ਨਹੀਂ ਹੈਗਾ ਦਵਾਈ 'ਤੇ। ਉਹਨਾਂ ਨੇ ਮੈਨੂੰ ਆਖਿਆ, ਪੁੱਤਰ ਜੇ ਤੈਨੂੰ ਯਕੀਨ ਨਹੀਂ ਹੈਗਾ ਤੇ ਇਹਨੇ ਤੇਰੇ 'ਤੇ ਅਸਰ ਨਹੀਂ ਕਰਨਾ। ਇਹ ਵੀ ਗੱਲ ਨਾਲ ਖਾਲਸਾ ਜੀ ਦਵਾਈ ਵੀ ਉਹ 'ਤੇ ਅਸਰ ਕਰਦੀ ਹੈ ਜਿਹਨੂੰ ਯਕੀਨ ਹੈ ਵੀ ਮੈਂ ਆਹ ਇੱਕ ਗੋਲੀ ਖਾਣੀ ਹੈ, ਮੈਂ ਠੀਕ ਹੋ ਜਾਣਾ, ਉਹ 'ਤੇ ਅਸਰ ਕਰਦੀ ਹੈ ਰੱਬ ਰੱਬ ਕਰਨ ਵਾਲਾ। ਕਈ ਤਾਂ ਇੱਦਾਂ ਦੇ ਨੇ ਖਾਲਸਾ ਜੀ, ਉਹ ਧੜਾ ਧੜ ਗੋਲੀਆਂ ਖਾਈ ਜਾਂਦੇ ਖਾਈ ਜਾਂਦੇ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ ਆ ਵੀ ਮੈਂ ਇਹ ਗੋਲੀ ਨਾਲ ਠੀਕ ਹੋਣਾ ਜਾਂ ਕਿਵੇਂ ਜਾਂ ਨਹੀਂ, ਕੁਛ ਵੀ ਇਹੋ ਜਿਹਾ ਕੋਈ ਉਹਨਾਂ ਦੇ ਮਨ 'ਚ ਸਵਾਲ ਹੀ ਨਹੀਂ, ਉਹ ਗੋਲੀਆਂ ਸਿੱਟੀ ਜਾਂਦੇ ਅੰਦਰ। ਕਹਿੰਦੇ ਜਦੋਂ ਇੰਨੀ ਗੱਲ ਕਹੀ ਤੇ ਉਹ ਜਿਹੜੇ ਸੀ ਬਜ਼ੁਰਗ ਵੈਦ, ਉਹਨਾਂ ਨੇ ਆਖਿਆ ਵੀ ਪੁੱਤਰ ਫਿਰ ਇੱਕੋ ਵੈਦ ਆ, ਉਹਦੇ ਕੋਲ ਚੱਲ ਜਾ, ਉਹ ਤੈਨੂੰ ਠੀਕ ਕਰ ਦੂਗਾ। ਤੇ ਮੈਂ ਆਖਿਆ ਵੀ ਉਹ ਕਿੱਥੇ, ਹੁਣ ਕਿੱਥੇ ਜਾਵਾਂ ਮਹਾਰਾਜ, ਮੈਂ ਕਿੱਥੇ ਜਾਵਾਂ, ਕਿਹੜੇ ਬੰਨੇ? ਉਹ ਬਾਪੂ ਜੀ ਕਹਿਣ ਲੱਗੇ ਤੂੰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀ ਚਰਨ ਸ਼ਰਨ ਵਿੱਚ ਚਲਾ ਜਾ, ਤੂੰ ਠੀਕ ਹੋ ਜਾਏਂਗੀ, ਉਹਨਾਂ ਨੇ ਜੇ ਚਾਹਿਆ ਤੇ ਤੈਨੂੰ ਠੀਕ ਕਰ ਦੇਣਾ। ਕਹਿੰਦੇ ਵੀ ਅਸੀਂ ਮਹਾਰਾਜ ਦੀ ਕਿਰਪਾ ਹੋਈ, ਐਸਾ ਮੇਰਾ ਮਨ ਲੱਗਾ ਤੇ ਮੈਂ ਨਾ ਘਰਦਿਆਂ ਨਾਲ ਸਲਾਹ ਕੀਤੀ ਤੇ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਗਏ। ਪਹਿਲਾਂ ਤਾਂ ਮੈਂ ਉੱਥੇ ਇਸ਼ਨਾਨ ਕੀਤਾ, ਫਿਰ ਮਹਾਰਾਜ ਦੇ ਦਰਸ਼ਨ ਕੀਤੇ, ਫਿਰ ਉਸ ਤੋਂ ਬਾਅਦ ਬਾਬਾ ਦੀਪ ਸਿੰਘ ਸਾਹਿਬ ਦਾ ਜਿੱਥੇ ਬੁੰਗਾ ਉੱਥੇ ਦਰਸ਼ਨ ਕੀਤੇ। ਉੱਥੇ ਮੈਂ ਅਰਦਾਸ ਕੀਤੀ, ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਦਇਆ ਕਰੋ, ਮਿਹਰ ਕਰੋ ਬਾਬਾ ਦੀਪ ਸਿੰਘ ਸਾਹਿਬ, ਮੇਰਾ ਗਠੀਆ ਦਾ ਰੋਗ ਠੀਕ ਹੋ ਜੇ। ਕਹਿੰਦੇ ਇੱਦਾਂ ਮੈਂ ਅਰਦਾਸ ਕਰਨੀ। ਫਿਰ ਖਾਲਸਾ ਜੀ ਕਹਿੰਦੇ ਵੀ ਮੇਰੇ ਨਾ ਮਨ ਵਿੱਚ ਜਿੱਦਾਂ ਵਲਵਲਾ ਹੋ ਜਾਂਦਾ ਵੀ ਮੈਂ ਉੱਥੋਂ ਵੀ ਠੀਕ ਹੋਊਂਗੀ। ਕਹਿੰਦੇ ਮੈਂ ਮੈਂ ਘਰੇ ਆ ਕੇ ਨਾ ਕੁਦਰਤੀ ਮੇਰੇ ਮਨ ਨੇ ਕਿਹਾ ਵੀ ਕੋਈ ਬਾਣੀ ਪੜ੍ਹਿਆ ਕਰੀਏ, ਕੋਈ ਜਾਪ ਕਰਿਆ ਕਰੀਏ। ਅਤੇ ਖਾਲਸਾ ਜੀ ਉਹ ਕੁਦਰਤੀ ਚੀਜ਼ ਹੈ। ਅਤੇ ਉੱਦਣ ਹੀ ਕੋਈ ਕਥਾ ਉਹਨਾਂ ਦੇ ਘਰ ਟੀ ਵੀ ਦੇ ਵਿੱਚ ਸ਼ਾਮਾਂ ਨੂੰ ਚੱਲਦੀ ਸੀ ਅਤੇ ਉਹਦੇ ਵਿੱਚ ਬਚਨ ਆਉਂਦੇ, ਬਚਨ ਆ ਰਹੇ ਆ ਵੀ ਇਹ ਸ਼ਬਦ ਦਾ ਜਾਪ ਕੀਤਿਆਂ ਵੀ ਦੁੱਖ ਦੂਰ ਹੋ ਜਾਂਦੇ ਆ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪ੍ਰਹਿ ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਇਹ ਬਚਨ ਆਉਂਦੇ ਹਨ। ਸੋ ਉਸ ਕਹਿ ਰਹੇ ਵੀ ਜਿਹੜਾ ਇਹ ਸ਼ਬਦ ਦਾ ਅਭਿਆਸੀ ਹੁੰਦਾ ਹੈ, ਮਹਾਰਾਜ ਉਹਦੇ ਦੁੱਖ ਦੂਰ ਕਰ ਜਾਂਦੇ, ਕਿਉਂਕਿ ਨਾਮ ਜਿਹੜਾ ਹੈ ਉਹ ਦੁੱਖਾਂ ਨੂੰ ਭੰਨਣ ਵਾਲਾ ਹੈ, ਦਲਣ ਵਾਲਾ ਹੈ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੇਗਾ, ਇਹ ਸ਼ਬਦ ਦਾ ਅਭਿਆਸ ਕਰੇਗਾ, ਉਹਦੇ ਦੁੱਖ ਦੂਰ ਹੋ ਜਾਣਗੇ। ਤੇ ਭੈਣ ਕਹਿੰਦੀ ਮੈਂ ਕੰਮ ਕਰਦੀ ਸਾਂ ਰਸੋਈ ਦੇ ਵਿੱਚ ਤੇ ਮੇਰੇ ਕੰਨਾਂ ਵਿੱਚ ਆਵਾਜ਼ ਪੈ ਗਈ ਤੇ ਮੇਰੇ ਮਨ ਵਿੱਚ ਇੱਦਾਂ ਆਇਆ, ਮੇਰੇ ਮਨ ਨੇ ਇਹ ਕਿਹਾ ਵੀ ਮੈਨੂੰ ਬਾਬਾ ਦੀਪ ਸਿੰਘ ਸਾਹਿਬ ਨੇ ਇਹ ਬਚਨ ਕੀਤਾ ਵੀ ਇਹ ਕੰਮ ਤੂੰ ਕਰਨਾ। ਕਹਿੰਦੀ ਮੈਂ ਅੰਮ੍ਰਿਤ ਵੇਲੇ ਕੇਸੀ ਇਸ਼ਨਾਨ ਕਰਕੇ ਨਾ ਸਵੇਰੇ ਉੱਠ ਕੇ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਤੇ ਮੈਂ ਇਹ ਦੁੱਖ ਭੰਜਣ ਤੇਰਾ ਨਾਮ ਵਾਲਾ ਸ਼ਬਦ ਜਿਹੜਾ ਜਪਣਾ ਸ਼ੁਰੂ ਕਰ ਦਿੱਤਾ। ਇੱਕ ਮਾਲਾ, ਡੇਢ ਮਾਲਾ, ਦੋ ਮਾਲਾ, ਇੱਦਾਂ ਕਰਦਿਆਂ ਕਰਦਿਆਂ ਇਹ ਜਾਪ ਕਰਦੀ ਰਹੀ। ਵਾਹਵਾ ਪੰਦਰਾਂ ਵੀਹ ਦਿਨ ਬੀਤ ਗਏ, ਫਿਰ ਇਹ ਜਾਪ ਖਲੋ ਗਿਆ ਤੇ ਵਾਹਿਗੁਰੂ ਮੰਤਰ ਸ਼ੁਰੂ ਹੋ ਗਿਆ। ਹੁਣ ਖਾਲਸਾ ਜੀ ਦੁੱਖ ਭੰਜਣ ਤੇਰਾ ਨਾਮ, ਉਹ ਨਾਮ ਦੀ ਮਹਾਰਾਜ ਗੱਲ ਕਰਦੇ ਸੀਗੇ। ਉਹ ਜਾਪ ਨੇ ਭੈਣ ਦੀ ਰਸਨਾ ਤੇ ਨਾਮ ਲੈਣ ਦਾ। ਕਹਿੰਦੀ ਹੁਣ ਮੈਂ ਸਵੇਰੇ ਉੱਠ ਕੇ ਵਾਹਿਗੁਰੂ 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 ਕਰਦੀ ਹਾਂ। ਕਰਦਿਆਂ ਕਰਦਿਆਂ ਪੰਦਰਾਂ ਪੰਦਰਾਂ ਕੁ ਦਿਨ ਹੋਰ ਬੀਤੇ ਤੇ ਫਿਰ ਉਹ ਤੋਂ ਬਾਅਦ ਖਾਲਸਾ ਜੀ ਭੈਣ ਕਹਿੰਦੀ ਮੈਨੂੰ ਸੁਪਨਾ ਆਉਂਦਾ ਵੀ ਮੈਂ ਦਰਬਾਰ ਸਾਹਿਬ ਦੀਆਂ ਪਰਕਰਮਾ 'ਚ ਖਲੋਤੀ ਹਾਂ ਤੇ ਇੱਕ ਸਿੰਘ ਬਰਛਾ ਫੜ ਕੇ ਖਲੋਤਾ ਤੇ ਮੈਨੂੰ ਕਹਿੰਦੇ ਵੀ ਤੈਨੂੰ ਕੀ ਰੋਗ ਹੈ? ਤੇ ਮੈਂ ਉਹਨਾਂ ਨੂੰ ਸੁਪਨੇ 'ਚ ਦੱਸ ਰਹੀ ਹਾਂ ਵੀ ਮੈਨੂੰ ਗਠੀਆ ਦਾ ਰੋਗ ਆ। ਤੇ ਮੈਨੂੰ ਕਹਿੰਦੇ ਵੀ ਉਹ ਵੇਖੋ ਹੁਣ ਖਾਲਸਾ ਜੀ ਉੱਥੇ ਇਹ ਗੱਲ ਤਾਂ ਹੈ ਨਹੀਂ, ਦੁੱਖ ਭੰਜਣੀ ਸਾਹਿਬ ਜੀ ਦੀ ਅਸਥਾਨ, ਉਹ ਬਹੁਤ ਤਗੜਾ ਸਥਾਨ, ਸਾਰਾ ਸਰੋਵਰ ਦਾ ਜਲ ਜਿਹੜਾ ਹੈ ਖਾਲਸਾ ਜੀ ਸਾਰੇ ਪਾਸੇ ਜਿੱਧਰ ਬੰਦਾ ਮਰਜ਼ੀ ਇਸ਼ਨਾਨ ਕਰ ਲਵੇ। ਅਸੀਂ ਤੇ ਬਹੁਤਾ, ਮੈਂ ਤੇ ਬਹੁਤਾ ਇਸ਼ਨਾਨ ਖਾਲਸਾ ਜੀ ਮੇਰਾ ਮਨ ਹੁੰਦਾ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਲਾਗੇ, ਉੱਥੋਂ ਮੈਂ ਜ਼ਿਆਦਾ ਇਸ਼ਨਾਨ ਕਰਦਾ। ਕੋਈ ਦੁੱਖ ਭੰਜਣੀ ਬੇਰੀ ਥੱਲੇ ਇਸ਼ਨਾਨ ਕਰਦੇ ਹਨ। ਸੋ ਉਹ ਕਹਿੰਦੇ, ਬਾਬਾ ਜੀ ਕਹਿੰਦੇ ਤੂੰ ਠੀਕ ਹੋ ਜਾਏਗੀ, ਉਹ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਸਾਹਮਣੇ ਦਿਖਦਾ, ਉਹ ਉਹ ਜਿਹੜਾ ਬੀਬੀਆਂ ਦਾ ਪਾਉਣਾ ਉਹਦੇ ਵਿੱਚ ਤੂੰ ਇਸ਼ਨਾਨ ਕਰਨਾ, ਪਰ ਪਹਿਲਾਂ ਅਰਦਾਸ ਕਰਨੀ ਆ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਇਸ਼ਨਾਨ ਕਰਨ ਲੱਗੀ ਹਾਂ, ਕਿਰਪਾ ਕਰਿਓ। ਜਦੋਂ ਇਸ਼ਨਾਨ ਕਰ ਲਿਆ ਫਿਰ ਜਾ ਕੇ ਅਰਦਾਸ ਕਰਨੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਇਸ਼ਨਾਨ ਕਰ ਲਿਆ, ਮੇਰਾ ਰੋਗ ਦੂਰ ਕਰ ਦਿਓ। ਕਹਿੰਦੇ ਸੁਪਨੇ ਵਿੱਚ ਇਹ ਰਾਹ ਖਾਲਸਾ ਜੀ ਮੈਂ ਅਜੇ ਤੱਕ ਨਹੀਂ ਸੁਣੀ ਇਹ ਗੱਲ, ਆਪਣੀ ਜ਼ਿੰਦਗੀ ਵਿੱਚ ਕਦੇ ਮੈਂ ਇਹ ਗੱਲ ਹੀ ਨਹੀਂ ਸੁਣੀ ਕਿਸੇ ਕੋਲੋਂ ਵੀ ਕੋਈ ਕਿਸੇ ਨੂੰ ਇੱਦਾਂ ਰਾਹ ਦੱਸ ਦੇਵੇ। ਤੇ ਉਹ ਭੈਣ ਕਹਿੰਦੀ ਮੈਂ ਇੱਦਾਂ ਹੀ ਕੀਤਾ, ਮੈਂ ਜਦੋਂ ਫਿਰ ਸ਼ੁਰੂ ਕਰਤਾ ਜਾਣਾ, ਹਰ ਐਤਵਾਰ ਮੈਂ ਚਲੇ ਜਾਣਾ ਤੇ ਉੱਥੇ ਜਾ ਕੇ ਬਾਬਾ ਦੀਪ ਸਿੰਘ ਸਾਹਿਬ ਦੇ ਬੁੰਗੇ ਸਾਹਮਣੇ ਖਲੋ ਕੇ ਮੈਂ ਅਰਦਾਸ ਕਰਨੀ, ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੈਂ ਇਸ਼ਨਾਨ ਕਰਨ ਲੱਗੀ ਹਾਂ, ਮੇਰਾ ਗਠੀਆ ਦਾ ਰੋਗ ਠੀਕ ਕਰ ਦਿਓ ਮਹਾਰਾਜ, ਜਿਹੜੀਆਂ ਦਰਦਾਂ ਹੁੰਦੀਆਂ ਮੇਰੀਆਂ ਠੀਕ ਹੋ ਜਾਣ।
ਕਹਿੰਦੇ ਵੀ ਉਸ ਦਿਨ ਮੈਂ ਪਹਿਲੇ ਦਿਨ ਅਰਦਾਸ ਕਰਕੇ ਇਸ਼ਨਾਨ ਕਰਕੇ ਸਿਰ 'ਚ ਵੀ ਪਾਣੀ ਜਲ ਪਾਇਆ, ਕੇਸਾਂ 'ਚ ਵੀ, ਫਿਰ ਇਸ਼ਨਾਨ ਕਰਕੇ ਅਰਦਾਸ ਕੀਤੀ, ਬਾਬਾ ਜੀ ਮੈਂ ਇਸ਼ਨਾਨ ਕਰ ਲਿਆ, ਕਿਰਪਾ ਕਰਿਓ ਮੇਰਾ ਰੋਗ ਦੂਰ ਕਰ ਦਿਓ। ਭੈਣ ਕਹਿੰਦੇ ਭਾਈ ਸਾਹਿਬ ਜੀ ਤੁਸੀਂ ਸੱਚ ਜਾਣਿਓ, ਉਸ ਰਾਤ ਮੇਰੀਆਂ ਹੱਡੀਆਂ 'ਚ ਦਰਦ ਨਹੀਂ ਹੋਈ। ਪਹਿਲਾ ਇਸ਼ਨਾਨ ਜਿਹੜੀ ਮੈਂ ਉਹ ਅਰਦਾਸ ਕਰਕੇ ਕੀਤਾ, ਉਸ ਦਿਨ ਮੇਰੇ ਸਰੀਰ ਦੀ ਕਿਸੇ ਜੋੜ ਹੱਡੀ ਵਿੱਚ ਦਰਦ ਨਹੀਂ ਆਈ, ਉਹ ਪਹਿਲਾ ਦਿਨ ਸੀ। ਕਹਿੰਦੇ ਮਹਾਰਾਜ ਨੇ ਕਿਰਪਾ ਕੀਤੀ, ਉਸ ਹਫ਼ਤੇ 'ਚ ਇੱਕੋ ਦਿਨ ਦਰਦ ਹੋਈ, ਪੂਰੇ ਹਫ਼ਤੇ 'ਚ। ਫਿਰ ਮੈਂ ਅਗਲੇ ਉਦੋਂ ਅਗਲੇ ਐਤਵਾਰ ਜਦੋਂ ਗਈ ਉੱਥੇ, ਫਿਰ ਮੈਂ ਇੱਦਾਂ ਹੀ ਕਰਕੇ ਇਸ਼ਨਾਨ ਕੀਤਾ। ਮਹਾਰਾਜ ਨੇ ਅੱਜ ਹੋਰ ਕੱਲ੍ਹ ਨੂੰ ਹੋਰ ਸੱਚੇ ਪਾਤਸ਼ਾਹ ਨੇ ਦਇਆ ਕੀਤੀ, ਮਿਹਰ ਕੀਤੀ, ਮੇਰਾ ਜਿਹੜਾ ਰੋਗ ਸੀ, ਜਿਹੜੇ ਮੇਰੇ ਜੋੜ ਦੁਖਦੇ ਸੀਗੇ, ਉਹ ਸਾਰੇ ਦੇ ਸਾਰੇ ਰਾਜੀ ਹੋ ਗਏ। ਫਿਰ ਮੈਂ ਟੈਸਟ ਕਰਾਇਆ ਤੇ ਉਹ ਜਿਹੜੀ ਖਾਲਸਾ ਜੀ ਗਠੀਏ ਦੇ ਵਾਸਤੇ ਆਉਂਦੀ ਹੁੰਦੀ ਆ, ਜਿਹੜੀ ਪਰਸੈਂਟੇਜ ਹੁੰਦੀ ਆ ਵੀ ਇਹ ਤੋਂ ਵਧਿਆ ਹੋਵੇ ਤੇ ਗਠੀਆ ਹੁੰਦਾ, ਉਹ ਬਿਲਕੁਲ ਨੋਰਮਲ ਆ ਗਈ। ਬਾਬਾ ਦੀਪ ਸਿੰਘ ਸਾਹਿਬ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀਆਂ ਨੇ ਐਸੀ ਦਇਆ ਕੀਤੀ, ਕਹਿੰਦੇ ਵੀ ਮੇਰਾ ਜਿਹੜਾ ਰੋਗ ਕੱਟ ਕੇ ਉਹ ਮਾਰਿਆ। ਭੈਣ ਕਹਿੰਦੀ ਉਸ ਦਿਨ ਤੋਂ ਬਾਅਦ ਮੈਂ ਰਾਜੀ ਹੋ ਗਈ। ਤੇ ਪਰ ਦਾਸ ਨੇ ਨਾ ਇਹ 'ਚੋਂ ਇੱਕ ਚੀਜ਼ ਵੇਖੀ ਕਿ ਵੇਖੋ ਖਾਲਸਾ ਜੀ, ਉਹਨੂੰ ਸੁਪਨੇ ਦੇ ਵਿੱਚ ਮਹਾਰਾਜ ਨੇ ਫਿਰ ਰਾਹ ਦੱਸਿਆ ਹੋਇਆ। ਅੱਜ ਤੱਕ ਕਿਸੇ ਨੇ ਕਦੇ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਅੱਗੇ ਪਹਿਲਾਂ ਅਰਦਾਸ ਕਰੀ ਬੁੰਗੇ ਸਾਹਮਣੇ, ਫਿਰ ਪੌਣੇ 'ਚ ਨਹਾਈ, ਕਿਉਂਕਿ ਉੱਧਰਲੇ ਬੰਨੇ ਵੀ ਇੱਕ ਬੀਬੀਆਂ ਦਾ ਪੌਣਾ, ਤੇ ਉੱਥੋਂ ਫਿਰ ਇਸ਼ਨਾਨ ਕਰਕੇ ਅਰਦਾਸ ਕਰੀ। ਤੇ ਮੇਰੇ ਮਨ ਵਿੱਚ ਇਹ ਗੱਲ ਖਾਲਸਾ ਜੀ ਘਰ ਘਰ ਗਈ। ਹੁਣ ਮੈਂ ਵੀ ਇਹੀ ਚੀਜ਼ ਕਰੂੰਗਾ ਵੀ ਮੈਂ ਜਦੋਂ ਜਾਊਂਗਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ, ਪਹਿਲਾਂ ਮੈਂ ਅਰਦਾਸ ਕਰੂੰਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਵੀ ਤੁਹਾਡਾ ਇਹ ਪਵਿੱਤਰ ਮਹਾਰਾਜ ਜਿਹੜਾ ਸਰੋਵਰ ਹੈ ਸੱਚੇ ਪਾਤਸ਼ਾਹ, ਇਹਦੇ ਵਿੱਚ ਮਹਾਰਾਜ ਆਪ ਜੀ ਦੀ ਦਇਆ ਦੇ ਨਾਲ ਹੀ ਇਸ਼ਨਾਨ ਕਰਨ ਲੱਗੇ ਆ, ਕਿਰਪਾ ਕਰਿਓ, ਦੁੱਖ ਰੋਗ ਦੂਰ ਕਰਿਓ, ਕਿਉਂਕਿ ਤੁਹਾਡੇ ਬਚਨ ਹਨ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇਸ਼ਨਾਨ ਅਰਦਾਸ ਕਰਕੇ ਇਸ਼ਨਾਨ ਕਰਾਂਗੇ, ਜਦੋਂ ਇਸ਼ਨਾਨ ਕਰ ਲਾਂਗੇ ਫਿਰ ਅਰਦਾਸ ਕਰਾਂਗੇ। ਇਹ ਅੱਜ ਇਸ ਭੈਣ ਦੀ ਹੱਡ ਬੀਤੀ ਵਿੱਚੋਂ ਖਾਲਸਾ ਜੀ ਦਾਸ ਨੂੰ ਇਹ ਗੁਣ ਲੱਭਾ ਵੀ ਐਦਾਂ ਮਹਾਰਾਜ ਦੇ ਘਰ ਜਾਣਾ, ਜਦੋਂ ਇਸ਼ਨਾਨ ਕਰਨਾ, ਇਸ਼ਨਾਨ ਕਰਨ ਤੋਂ ਪਹਿਲਾਂ ਅਰਦਾਸ ਕਰਨੀ ਹੈ, ਇਸ਼ਨਾਨ ਕਰਕੇ ਫਿਰ ਅਰਦਾਸ ਕਰਨੀ, ਫਿਰ ਖਾਲਸਾ ਜੀ ਸਾਡੇ ਦੁੱਖ ਰੋਗ ਦੂਰ ਹੋਣਗੇ। ਮੈਨੂੰ ਤੇ ਇਹ ਚੀਜ਼ ਚੋਂ ਰਸਤਾ ਵੇਖੋ ਮਹਾਰਾਜ ਨੇ ਦੇ ਹੀ ਦਿੱਤਾ ਨਾ। ਦਾਸ ਨੇ ਅੱਜ ਤੱਕ ਇਹ ਖਾਲਸਾ ਜੀ ਗੱਲ ਨਹੀਂ ਸੀ ਸੁਣੀ, ਨਾ ਵੇਖੀ, ਨਾ ਕਿਸੇ ਕੋਲੋਂ ਜਾਣੀ, ਪਰ ਇਹਦੇ ਵਿੱਚੋਂ ਇਹ ਚੀਜ਼ ਲੱਭੀ। ਇਹ ਭੈਣ ਦੀ ਹੱਡ ਬੀਤੀ ਸੀ। ਮਹਾਰਾਜ ਨੇ ਕਿਰਪਾ ਕੀਤੀ, ਦਇਆ ਕੀਤੀ, ਮਿਹਰਾਂ ਕੀਤੀਆਂ। ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ ਮਿਹਰਾਂ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ, ਆਨੰਦ ਖੇੜੇ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।